ਠੀਕ ਹੈ, ਜਿਹੜਾ ਧੂੰਆਂ ਜਿਹਾ ਨਿਕਲਦਾ ਵਿੱਚੋਂ ਇਹ ਖਤਮ ਆ।
ਹਾਂ ਬਾ ਰਹਿਣ ਦੇ, ਖਤਮ ਖਤਮ।
ਠੀਕ ਹੈ,
ਮੁਸਕ ਦਾ ਤੇ ਕਿਵੇਂ ਮਾਰੀ ਜਾਂਦਾ।
ਨਵੀਂ ਧਰਾ ਦੇ ਜੱਟ ਪਾਵਰ ਦੀ।
ਕਿਆ ਬਾਤ ਆ। ਆਫ ਰੋਡ, ਔਨ ਰੋਡ, ਟੋਚਨ ਟਾਚਨ ਸਾਰਾ ਕੁਝ ਕਰਨ, ਉਹਦਾ ਖੋਲ ਖਲਈਆ ਵੀ ਖਾਸਾ ਕਰਨ ਵਾਲਾ ਰਹਿੰਦਾ। ਤੋਂ ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਆਪਣੀ ਥਾਰ ਦੀ Battery ਨਵੀਂ ਲੈਣ ਚੱਲੇ ਆਂ। ਤੇ ਆਹ ਪਿੱਛੇ ਜਿਹੜੀ Battery ਤੁਸੀਂ ਦੇਖੀ ਜਾਂਦੇ ਹੋ, ਸਵਿਫਟ ਦੀ Battery ਆ। ਤੇ ਜਿਹੜੀ ਥਾਰ ਵਾਲੀ Battery ਆ ਉਹ ਸਵਿਫਟ ਤੇ ਧਰ ਲਈ ਤੇ ਸਵਿਫਟ ਨੂੰ ਉਹਨੇ ਸਟਾਰਟ ਕਰਤਾ ਤੇ ਥਾਰ ਨੂੰ ਸਟਾਰਟ ਨਹੀਂ ਕਰਿਆ ਯਾਰ। ਥਾਰ ਤਾਂ ਐ ਮੰਨ ਕੇ ਚਲੋ ਵੀ ਇੰਜਣ ਬੜਾ ਵੱਡਾ, ਗੇੜਾ ਬੜਾ ਲੰਬਾ ਭਾਲਦੀ ਆ ਉਹ, ਵਧੀਆ ਕਰੰਟ ਜਿੰਨਾ ਟਾਈਮ ਪੂਰਾ Battery ਦੇ ਵਿੱਚ ਹੁੰਦਾ ਨਹੀਂ ਉਹ ਸਟਾਰਟ ਨਹੀਂ ਹੁੰਦੀ। ਮਤਲਬ ਮਾੜੀ ਮੋਟੀ ਡਾਊਨ ਵੀ ਹੈ ਜੇ Battery, ਉਹ ਸਟਾਰਟ ਨਹੀਂ ਕਰਦੀ। ਤੇ ਇਹ Battery ਨਾਲ ਸਟਾਰਟ ਨਹੀਂ ਕਰਿਆ। ਇੱਕ ਵਾਰ ਇੱਥੇ ਲਾ ਕੇ ਆਪਾਂ ਬੰਦੇ ਕੋਲ ਨਾ ਛੋਟੀ ਗੱਡੀ ਦੇ ਨਾਲ ਸਟਾਰਟ ਕਰਕੇ ਦੇਖਦੇ ਆ ਕੋਈ। ਗਾਇਸ ਹੁਣ ਸਾਰੇ ਖੋਲੇਗਾ ਬਾਬੇ ਦੀ ਫੋਟੋ ਕੋਲ ਲੈ।
ਬਾਬੇ ਦੀਆਂ ਫੋਟੋਆਂ ਕੋ ਠੋਲੋ ਲੈ ਜਾ ਕੇ, ਬਾਬੇ ਦੀਆਂ ਫੋਟੋਆਂ ਕੋ ਠੋਲੂ ਪਿਆ ਉੱਥੇ।
ਲੈ ਦੇਖ,
ਹੁਣ ਮਿੱਤਰੋ ਐਂ ਦੇਖਦੇ ਆ ਕਿਹੜਾ ਸੈੱਲ ਖਤਮ ਆ। ਬਿੱਲਾ ਦਾ ਫੋਕੇ ਹੌਸਲੀ ਦੇਈ ਗਿਆ ਕੱਲ ਮੈਨੂੰ, ਕਹਿੰਦਾ ਇਹਦਾ ਚਾਲੂ ਆ ਭਾਈ, ਇਹਦਾ ਓਕੇ ਰਿਪੋਰਟ ਆ।
ਆ ਜਾ ਛੱਲ ਦਾ ਰਿੱਝੀ ਜਾਂਦਾ ਤੇ ਮਾਰ ਸਿਰ ਓਏ।
ਕਿਹੜਾ ਬਾਈ? ਠੀਕ ਹੈ, ਜਿਹੜਾ ਧੂੰਆਂ ਜਿਹਾ ਨਿਕਲਦਾ ਵਿੱਚੋਂ ਇਹ ਖਤਮ ਆ।
ਹਾਂ ਬਾ ਰਹਿਣ ਦੇ, ਖਤਮ ਖਤਮ।
ਠੀਕ ਹੈ,
ਮੁਸਕ ਦਾ ਤੇ ਕਿਵੇਂ ਮਾਰੀ ਜਾਂਦਾ।
ਨਵੀਂ ਧਰਾ ਦੇ ਜੱਟ ਪਾਵਰ ਦੀ।
ਜੈਡ ਪਾਵਰ ਦੀ ਸਸਤੀ Battery ਲੱਭ ਕੇ ਲੈ ਕੇ ਆਉਣੀ ਹੈ ਨਾ ਅੱਜ, ਦੇਖੀ ਚੱਲੀ ਬਿੱਲਾ। ਕੁੱਲ ਮਿਲਾ ਕੇ ਗੁਰੀ ਕੀ ਕਹਿਣਾ ਚਾਹੁੰਦਾ, ਹੁਣ Battery ਖਤਮ ਹੋ ਗਈ,
ਸਾਥੀ ਫਿਰ ਤੈਨੂੰ ਪਾਵਰ ਜਾਉਂਦਾ, ਪਾਵਰ ਜਾਉਂਦੀ ਧਰ ਦੇ ਸਾਰੋਂ ਸਹੀ ਆ।
ਓਕੇ ਆ ਜਮਾ।
ਰੇਟ ਤੇ ਮਿਲ ਜੂ ਆਪਾਂ ਨੂੰ
ਪਰ ਪਾਵਰ ਜ਼ੋਨ ਦੀ ਸਰ ਨਾ ਕਿੰਨੇ ਦੀ ਕੱਟਣਗੇ ਮੇਰੀ?
1500 1700 ਦੀ ਹੋਊਗੀ।
ਉਹ ਕਿੰਨੇ ਦੀ ਆ?
ਉਹ ਯਾਰ ਆਈਡੀਆ ਹੋਊ ਮੇਰੇ ਨਾਲ 4000 ਦਾ 3500।
ਫਿਰ 2500 ਰੁਪਏ ਨਾਲ ਪਊ। ਧਰ ਬਿੱਲੇ ਸੀਟ ਤੇ ਪਾਵਰ ਜ਼ੋਨ, ਪਾਵਰ ਜ਼ੋਨ ਧਰਦੇ ਆ ਫਿਰ।
ਉਧਰ ਧਰ ਦੇ ਗੱਡੀ। ਚੱਲ ਆਪਾਂ ਹੁਣ ਬਹਿ ਕੇ ਚੱਲ ਕੇ ਆਉਣਾ।
ਗਾਇਸ ਕੁੱਲ ਮਿਲਾ ਕੇ ਹੈਗੀ ਆ ਵੀ ਖਤਮ Battery. ਗੁੱਲੀ ਨਹੀਂ ਕਰਦਾ ਸਹੀ ਕੰਮ,
ਸੱਪ ਕੱਢਤਾ Battery ਨੇ।
ਸੱਪ ਕੱਢਦਾ ਇਹ ਬੰਦੇ ਦੇ। ਇਹ ਜੇ ਪੁਰਾਣੀ ਇਹਨਾਂ ਕੋਲ ਮੈਂ ਥਾਰ ਦੀ ਲਾ ਕੇ ਗਿਆ, ਉਹ ਚੱਲ ਪਈ, ਦੂਜੀ ਖੜਾਤੀ ਭੈਣਾਂ ਨੇ। Battery ਨਵੀਂ ਹੀ ਦੇਣੀ ਆ ਬਿੱਲਿਆ।
ਹੋਰ
ਲੈ ਮਿੱਤਰੋ ਹੁਣ ਆਪਾਂ ਚੱਲਦੇ ਆਂ ਬਰਨਾਲੇ ਵੱਲ ਨੂੰ ਤੇ ਉਧਰੋਂ ਲਿਆਉਣੀ ਹੁਣ Battery ਜਾ ਕੇ। ਐਵੇਂ Battery ਆਪਾਂ ਲੈ ਲਈ ਤੇ Battery ਆ ਧਰਦੀ ਯਾਰ ਨੇ ਲਿਆ ਕੇ ਆਪਾਂ ਲਿਆਂਦੀ ਗਾਈਜ਼, ਐਕਸਾਈਡ ਦੀ Battery ਲੈ ਲਈ। ਤੇ ਇਹਦੀ ਹੈਗੀ ਆ ਜੀ 2 ਸਾਲ ਦੀ ਗਾਰੰਟੀ। ਤੇ ਆਪਣੀ ਅਮਰੌਨ ਵਾਲੀ Battery ਆ ਜਿਹੜੀ, ਉਹਦਾ ਵਜਨ ਹੋਇਆ ਸੀਗਾ 18 ਕਿਲੋ ਕੁਛ ਗ੍ਰਾਮ ਨਾ, 16 15 ਕਿਲੋ 90 ਗ੍ਰਾਮ। 1825 ਰੁਪਈਆਂ ਦੀ ਆਪਣੀ ਉਹ Battery ਕੱਟੀ ਗਈ ਆ ਤੇ 3000 ਰੁਪਈਆ ਨਾਲ ਪੈ ਗਿਆ। ਤੇ ਆਪਾਂ ਉਹ Battery ਆਪਾਂ ਲਿਆਂਦੀ ਐਕਸਾਈਡ ਦੀ, 2 ਸਾਲ ਦੀ ਗਾਰੰਟੀ ਆ, ਕਹਿੰਦਾ ਕੋਈ ਮਰਜ਼ੀ ਹੋ ਗਿਆ ਮੇਰੇ ਹੀ ਆ। ਤੇ ਹੁਣ ਐ ਮੰਨ ਕੇ ਚੱਲੋ ਇਹ ਹੁਣ Battery ਜਦੋਂ ਧਰੀ ਥਾਰ ਦੇ ਵਿੱਚ, ਉੱਥੇ ਦੇਖਦੇ ਆਂ ਵੀ ਪਾਊ ਪੜਾਕੇ। ਪਹੁੰਚ ਚੁੱਕੇ ਆਂ ਬਰਨਾਲੇ ਸਬਜ਼ੀ ਮੰਡੀ ਦੇ ਵਿੱਚ ਤੇ ਮਾਤਾ ਲਈ ਜਾਂਦੀ ਇੱਧਰ ਸਬਜ਼ੀ। ਤੇ ਗੋਭੀਆਂ ਗੋਭੀਆਂ ਜਿਹੀਆਂ ਲੈਣੀਆਂ ਸੀਗੀਆਂ। ਕੱਦੂ ਚੈੱਕ ਹੋ ਰਹੇ ਆ ਫਿਲਹਾਲ ਤਾਂ।
ਤੇ ਆਪਾਂ ਮਿੱਤਰੋ ਹੁਣ ਆਫ ਰੋਡ ਕਰਿਆ ਕਰਾਂਗੇ ਆਪਣੇ ਲਈ ਥਾਰ ਤੇ, ਤੇ ਬਲੌਗ ਆਪਾਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਬਹੁਤ ਘੈਂਟ ਘੈਂਟ ਬਲੌਗ ਆਉਣਗੇ। ਆਫ ਰੋਡ, ਔਨ ਰੋਡ, ਟੋਚਨ ਟਾਚਨ ਸਾਰਾ ਕੁਝ ਕਰਨ, ਉਹਦਾ ਖੋਲ ਖਲਈਆ ਵੀ ਖਾਸਾ ਕਰਨ ਵਾਲਾ ਰਹਿੰਦਾ, ਕਿਉਂਕਿ ਮੈਂ ਮੰਨ ਕੇ ਚੱਲੋ ਯਾਰ ਉਹਨੂੰ ਪਿਛਲੇ ਸਾਲ ਦੇ ਵਿੱਚ ਜੇ ਆਪਾਂ ਗੱਲ ਕਰੀਏ, ਉਹ ਲਗਭਗ ਮੈਨੂੰ ਲੱਗਦਾ ਦੋ ਵਾਰੀ ਬਾਹਰ ਕੱਢੀ ਆ ਘਰੋਂ, ਬਸ ਘਰੇ ਹੀ ਖੜੀ ਆ। ਉਹਦੀ Battery ਸੌਂ ਗਈ ਖੜੀ ਖੜੀ ਦੀ, ਤਾਂ ਕਰਕੇ ਚੇਂਜ ਕਰਨੀ ਪੈ ਗਈ ਹੈ ਨਾ। ਤੇ ਹੁਣ ਆਪਾਂ ਪੜਾਕੇ ਪਾਵਾਂਗੇ ਉਹਦੇ ਤੇ ਮਿੱਤਰੋ, ਨਾਲ ਬਣੇ ਰਿਹਾ ਕਰੋ। ਤੇ ਅੱਜ ਹੁਣ ਇੱਥੋਂ ਜਾ ਕੇ ਉਹਨੂੰ ਕਰਦੇ ਆ ਇੱਕ ਵਾਰੀ ਸਟਾਰਟ ਤੇ ਚੈੱਕ ਚੁੱਕ ਕਰਕੇ ਉਹਨੂੰ ਖੜਾ ਦਾਂਗੇ, ਤੇ ਕੱਲ ਨੂੰ ਕਰਾਂਗੇ ਆਫ ਰੋਡ। ਤੇ ਇਹ ਨਹੀਂ ਪਤਾ ਅੱਜ ਸ਼ਾਮ ਨੂੰ ਵੀ ਆਪਾਂ ਲੰਘ ਜਾਈਏ। ਚਲੋ ਆਪਾਂ ਲੈ ਲਏ ਆਹ ਵੈਰਾਈਟੀ, ਬੜੀ ਸਵਾਦ ਆ ਯਾਰ ਇਹ। ਪਨੀਰ ਲੈ ਲਿਆ ਆਪਾਂ ਜੰਮੂ ਕਰਕੇ। ਇੱਧਰਲੇ ਪਾਸੇ ਬੱਚਾ ਪਾਰਟੀ ਸਮਾਨ ਤੇ ਹੁਣ ਬਣਾਉਣਾ ਸੀ ਕਿੱਧਰ ਬਾਈ ਨੂੰ ਕਹਿਤਾ ਤੇ ਉਹ ਆਉਂਦਾ ਆਪਣਾ ਬਣ ਕੇ। ਆਹ ਵੈਰਾਈਟੀ ਦੇਖੋ ਮਿੱਤਰੋ। ਮਿੱਤਰੋ ਲਿਆਂਦੀ ਆਪਾਂ Battery, ਦੇਖਦੇ ਹਾਂ ਕਿਆ ਗੱਲਬਾਤ ਹੈ ਇਹ 'ਚ ਹੁਣ। ਮਿੱਤਰੋ ਧਰਤੀ Battery ਆਪਾਂ ਗਿਰਾਂ ਜਾਂ ਤਾਰਾਂ ਤੂਰਾਂ ਲਾਉਣੇ ਆ। ਤੇ ਹੁਣ ਦੇਖਦੇ ਹਾਂ ਮਿੱਤਰੋ ਕਿਆ ਗੱਲਬਾਤ ਬਣਦੀ ਆ। ਅਰਥ ਇਹਦਾ ਗਾਈਸ ਕਰੰਟ। ਮਿੱਤਰੋ Battery ਕਰਤੀ ਆਪਾਂ ਫਿੱਟ ਤੇ ਹੁਣ ਮਾਰਦੇ ਦੀ ਸੈਲਫ, ਉਹ ਤੋਂ ਬਾਅਦ 'ਚ ਦੇਖਦੇ ਹਾਂ ਕੀ ਬਣਦਾ। ਗਰਦ ਦੇਖੋ ਤੇ ਕਿੰਨੀ ਪਈ ਆ, ਵਾਹਿਗੁਰੂ ਕਿਆ ਬਾਤ ਆ। ਚੱਕੋ ਮਿੱਤਰੋ ਥਾਰ ਹੋ ਗਈ ਆਪਣੀ ਜਮਾ ਰੈਡੀ। ਇਹ ਕਹਿੰਦੀ ਆ ਹੁਣ ਮੇਰੇ ਤੇ ਦੋ ਗੇੜੇ। ਥਾਰ ਕਰ ਲਈ ਆਪਾਂ ਫਿੱਟ, ਹੁਣ ਆਪਾਂ ਇਹਦੇ ਨਟ ਕਾਬਲੇ ਆ ਜਿਹੜੇ ਸਾਰੇ ਕੱਸ ਦੇਗੇ, ਫਿਰ ਆਪਾਂ ਇਹਦੇ ਦੇਵਾਂਗੇ ਰਾਈਡ।
ਕਿਆ ਬਾਤ ਹੈ, ਕਰਤਾ ਫਿੱਟ। ਤੇ ਹੁਣ ਇਹਦੇ ਚ ਗਾਇਜ਼ ਨਾ ਇੱਕ ਨਾ ਕਮੀ ਆ ਮਿੱਤਰੋ, ਜਿਹੜੀ ਆਹ ਸਾਹਮਣੇ ਦੇ ਵਿੱਚ ਤੁਹਾਨੂੰ ਦਾ ਬੋਨਟ ਆਪਾਂ ਦਿੱਤਾ ਸੈੱਟ ਕਰਾਂ ਥੱਲੇ। ਹਾਂ ਲਾਈਏ ਇੱਕ ਅੱਧਾ ਝੱਗਾ ਆਪਾਂ। ਕਿਆ ਬਾਤ ਹੈ, ਐ ਸੱਤ ਤਾਂ ਉੱਤੇ ਛਪੀ ਪਈ ਆ ਇਹਦੇ। ਦੇਖੋ ਮਿੱਤਰ, ਇੰਨੇ ਟਾਈਮ ਦੀ ਖੜੀ ਸੀ, ਸਿੱਧੀ ਰੇਤੇ ਦੀ ਸੱਤ ਛਪੀ ਪਈ ਆ।
ਬੰਦ ਹੋ ਗਿਆ।
ਬੱਲੇ, ਕੋਈ ਚੱਕਰ ਨਹੀਂ, ਰਿਕਾਰਡਿੰਗ ਕਰੀ ਜਾਂਦਾ। ਪਰ ਸਾਈਡ ਤੇ ਰੇਤਾ ਜਿਹਾ ਕੱਢਤਾ। ਹਾਂ, ਲਾਲ ਬੱਤੀ ਜਗੀ ਜਾਂਦੀ ਨੇ ਇੱਧਰ। ਓਏ ਧਰਤਾ ਉਹ ਪਾਸੇ ਆਪਾਂ।